ਯਾਰ ਆਹ ਤਾਂ ਜਮਾਂ ਹੀ ਧੱਕਾ ਗਾ, ਇਹ ਤਾਂ ਫਿਰ ਬਾਈ ਟੁੱਟੂ ਗਈ, ਕਿਉਂਕਿ ਸਾਰੇ ਦਾ ਸਾਰਾ ਤੁਸੀਂ ਐਂ ਲਾ ਲਓ ਵੀ ਪੱਟ ਪੱਟ ਵਿੱਚ ਸਿੱਟ ਲਿਆ। ਹੁਣ ਪਿੱਛੇ ਤੁਸੀਂ ਨੁਕਸਾਨ ਆਹ ਦੇਖ ਲਓ ਬਾਈ, ਕਿੰਨੇ ਕਿੰਨੇ ਉਹਦੇ ਚ ਜ਼ਮੀਨ 'ਚ ਜਿਹੜਾ ਪਾਣੀ ਹੈਗਾ ਫਿਰ ਗਿਆ।
ਪਾਣੀ ਆਪੇ ਬੰਦ ਹੋ ਜੂ ਕੱਲ੍ਹ ਤੱਕ।
ਅੱਛਾ।
ਵੀ ਜਿਹੜਾ ਹੋਣਾ ਸੀ ਤਾਂ ਹੋ ਗਿਆ ਤੁਹਾਡਾ ਨੁਕਸਾਨ।
ਹਾਂ।
ਵੀ ਪਾਣੀ ਸਵੇਰ ਤੱਕ ਬੰਦ ਹੋਊ ਪੰਦਰਾਂ ਘੰਟਿਆਂ 'ਚ।
ਇੱਟਾਂ ਵਿੱਚ ਸਿੱਟਦੀਆਂ ਸੀ, ਬੰਨ ਲਾਤਾ ਇੱਟਾਂ ਨਾਲ ਪ੍ਰੋਪਰ।
ਤੀਆਂ ਸਾਤੇ ਅੱਛਾ, ਇੱਟਾਂ ਨਾਲ ਬੰਨ ਲਾ ਲਿਆ।
ਹਾਂ, ਵਿੱਚ ਸਿੱਟ ਕੇ ਇੱਟਾਂ ਆਸੇ ਪਾਸੇ।
ਅੱਛਾ।
ਉਹ ਰਾਤ ਨੂੰ ਪਾਣੀ ਆ ਗਿਆ, ਪਾਣੀ ਨੇ ਆ ਤੋੜਤਾ।
ਅੱਛਾ, ਤੇ
ਇਹ ਠੇਕੇਦਾਰ ਝੂਠ ਮਾਰਦਾ, ਉਹ ਕਹਿੰਦੇ ਸਾਡੇ ਕੋਲ ਕ- ਕੋਈ ਬੰਦੀ ਦੀ ਉਹ ਨਹੀਂ ਆਈ ਹਜੇ।
ਹਾਂ, ਮਤਲਬ ਕਿ ਰਿਟਰਨ ਚ ਹੋਊ ਉਹ ਤਾਂ ਉਹ ਤਾਂ ਲੈ ਵੀ ਇੱਥੇ ਸੂਏ ਚ ਪਾੜ ਪੈ ਗਿਆ ਤੇ ਕਣਕ ਬੀਜੀ ਨੂੰ ਸਿਰਫ ਔਰ ਸਿਰਫ ਅਜੇ ਇੱਕ ਹਫਤਾ ਹੋਇਆ ਸੀ, ਤੇ ਮੰਨ ਕੇ ਚੱਲੋ ਵੀ ਤੂਈ ਬਾਰੇ ਆਈ ਤੀ ਕਣਕ ਦੀ ਹਜੇ, ਠੀਕ ਆ ਨਾ।
ਹਾਂ ਹਾਂ,
ਤੇ ਜਿਹੜਾ ਨੁਕਸਾਨ ਆ ਇਹ ਇੱਥੇ ਤਕਰੀਬਨ ਤਕਰੀਬਨ ਪੱਚੀ ਕਿੱਲਿਆਂ ਦਾ ਤਾਂ ਸਿੱਧੇ ਮੱਥੀ ਆ, ਕਿਉਂਕਿ ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈਗੀ। ਤੇ ਇੱਧਰ ਬੈਕ ਸਾਈਡ ਆਹ ਦੇਖੋ, ਆਹ ਇੱਧਰ ਨੂੰ ਉਹ ਪਾਣੀ ਚਲਿਆ ਗਿਆ, ਠੀਕ ਆ ਨਾ। ਤੇ ਪੱਚੀ ਕਿੱਲੇ ਤਾਂ ਜਿਵੇਂ ਜਮਾਂ ਆਪਾਂ ਕਹਿ ਲਈਏ ਵੀ ਜਮਾਂ ਗਿਣਤੀ 'ਚ ਹੀ ਨੇ, ਪਰ ਜਿਹੜੇ ਉਦੋਂ ਪਲੱਸ ਆ ਉਹ ਗੱਲ ਹਜੇ ਬਾਹਰ ਹੈ ਇਹਦੇ ਤੋਂ, ਗਿਣਤੀ ਮਿਣਤੀ ਤੋਂ। ਤੇ ਜਿਹੜੀ ਇਹ ਸੂਆ ਜਿਹੜਾ ਟੁੱਟਿਆ ਗਾ, ਇਹ ਕੋਈ ਇਹ ਨਹੀਂ ਹੈਗਾ ਵੀ ਕੋਈ ਅਣਹੋਣੀ ਘਟਨਾ, ਜਿਹਨੂੰ ਆਪਾਂ ਕਹਿ ਲਈਏ ਵੀ ਅਣਹੋਣੀ ਘਟਨਾ ਨਹੀਂ ਘਟੀ ਹੈਗੀ। ਇਹ ਤਾਂ ਆਪਾਂ ਕਹਿ ਲਈਏ ਵੀ ਠੇਕੇਦਾਰ ਦੀ ਗਲਤੀ ਕਾਰਨ ਟੁੱਟਿਆ ਗਾ। ਠੇਕੇਦਾਰ ਦੀ ਗਲਤੀ ਕੀ ਸੀ? ਇਹਦਾ ਜਿਹੜਾ ਟੈਂਡਰ ਹੋਇਆ ਸੀਗਾ, ਠੀਕ ਹੈ ਨਾ, ਜਿਹੜਾ ਇਹਦਾ ਟੈਂਡਰ ਹੋਇਆ ਸੀ ਪੱਕਾ ਹੋਣ ਦਾ, ਤੇ ਉਹ ਟੈਂਡਰ ਪੱਕਾ ਹੋਣ ਦਾ ਸੀਗਾ। ਤੇ ਹੁਣ ਪੱਕਾ ਬਾਈ ਸੂਆ ਉਦੋਂ ਬਣ ਬਣਨਾ ਸਟਾਰਟ ਹੁੰਦਾ ਹੁੰਦਾ ਜਦੋਂ ਪਾਣੀ ਬੰਦ ਹੋ ਜੇ, ਠੀਕ ਆ। ਇਹਦੇ 'ਚ ਕੀਤਾ ਕੀ ਹੈਗਾ ਇਹਨਾਂ ਨੇ, ਕੀ ਕੀਤਾ ਦੇਖੋ, ਹੁਣ ਸਾਰਾ ਸਾਈਡਾਂ ਸੂਡਾਂ ਬਾਈ ਡਿੱਗ ਕੇ ਸਾਰਾ ਤਹਿਸ ਨਹਿਸ ਹੋ ਗਿਆ ਹਨਾ, ਤੇ ਪਾਣੀ ਜਿਉਂ ਦਾ ਤਿਉਂ ਚੱਲੀ ਜਾਂਦਾ ਹੈਗਾ। ਤਕਰੀਬਨ ਇਹਨੂੰ ਪਾਣੀ ਚੱਲਦੇ ਨੂੰ ਨਾ ਵਾਲੇ ਚੌਵੀ ਘੰਟਿਆਂ ਤੋਂ ਉੱਪਰ ਹੋ ਚੁੱਕਿਆ। ਤੇ ਆਹ ਬਾਈ ਦੇ ਖੇਤ ਟੁੱਟਿਆ ਗਾ ਹਨਾ ਸਾਤੇ, ਕਦੋਂ ਟੁੱਟਿਆ? ਰਾਤ ਰੂਤ ਦਾ, ਰਾਤ ਬਾਰਾਂ ਵਜੇ ਦਾ ਟੁੱਟਿਆ ਹੋਇਆ ਹੈਗਾ, ਕੋਈ ਸਾਰ ਨਹੀਂ।
ਇਹ ਰਾਤ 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 ਬਾਰਾਂ ਵਜੇ ਟੁੱਟੇ, ਕੋਈ ਸਾਰ ਨਹੀਂ।
ਤੇ ਪੱਚੀ ਕਿੱਲਿਆਂ ਦਾ ਤਾਂ ਇੱਥੋਂ ਗਿਣਤੀ ਚ ਆਉਂਦੇ ਆ ਜਿਹੜੇ ਪੱਚੀ, ਤੇ ਉਦੋਂ ਬਾਹਰ ਜਿਹੜੀ ਆਪਾਂ ਗੱਲ ਕਰਦੇ ਹਾਂ ਉਹ ਵੱਖ ਆ ਨਾ। ਜਦੋਂ ਆਪਾਂ ਕਹਿੰਦੇ ਵੀ ਜਦੋਂ ਜੱਟ ਤੇ ਮਾਰ ਪੈਂਦੀ ਐਂ ਪੈਂਦੀ ਹੈਗੀ, ਹੋਰ ਜੱਟ ਸਾਰੀਆਂ ਮਾਰਾਂ ਝੱਲ ਜਾਂਦਾ। ਜਿਹੜੀ ਆਹ ਜਾਣ ਬੁੱਝ ਕੇ ਕਹਾਂਗੇ ਆਪਾਂ, ਕਿਉਂਕਿ ਜਾਣ ਬੁੱਝ ਕੇ ਤਾਂ ਆ ਗਈ। ਇਹਦਾ ਟੈਂਡਰ ਨਿਕਲਿਆ ਸੀਗਾ ਪੱਕਾ ਹੋਣ ਦਾ ਸੂਏ ਦਾ, ਪਰ ਪਾਣੀ ਰੋਕ ਕੇ ਪੱਕਾ ਕਰਨਾ ਸੀ। ਜਦੋਂ ਕਿ ਚੱਲਦੇ ਪਾਣੀ ਦੇ ਵਿੱਚ ਉਹਨਾਂ ਨੇ ਕੀ ਕੀਤਾ, ਅੱਗੇ ਚੱਲਦੇ ਪਾਣੀ ਦੇ ਵਿੱਚ ਜੇਸੀਬੀਆਂ ਨਾਲ ਬਈ ਸਾਈਡਾਂ ਢਾਹ ਕੇ ਇੱਟਾਂ ਵਿੱਚ ਸਿੱਟਤੀਆਂ ਸਾਤੇ।
ਇੱਟਾਂ ਵਿੱਚ ਸਿੱਟਦੀਆਂ ਸੀ, ਬੰਨ ਲਾਤਾ ਇੱਟਾਂ ਨਾਲ ਪ੍ਰੋਪਰ।
ਅੱਛਾ, ਇੱਟਾਂ ਨਾਲ ਬੰਨ ਲਾ ਲਿਆ।
ਹਾਂ, ਵਿੱਚ ਸਿੱਟ ਕੇ ਇੱਟਾਂ ਆਸੇ ਪਾਸੇ।
ਅੱਛਾ।
ਉਹ ਰਾਤ ਨੂੰ ਪਾਣੀ ਆ ਗਿਆ, ਪਾਣੀ ਨੇ ਆ ਤੋੜਤਾ।
ਅੱਛਾ, ਤੇ ਉਹ ਕਹਿੰਦੇ ਤਾਂ ਐ ਸੀਗੇ ਵੀ ਅਸੀਂ ਪਾਣੀ ਬੰਦ ਕਰਾਤਾ, ਪਿੱਛੋਂ ਪਾਣੀ ਸੰਗਾਂ ਦੀ ਵਧਾ ਕੇ ਛੱਡਤਾ।
ਹਾਂ, ਨਹਿਰੀ ਮਹਿਕਮੇ ਵਾਲੇ ਕਹਿੰਦੇ ਕਹਿੰਦੇ ਵੀ ਅਸੀਂ ਬੰਦ ਨਹੀਂ ਕਰਿਆ, ਪਰ ਇਹ ਕਹਿੰਦੇ ਠੇਕੇਦਾਰ ਕਹਿੰਦਾ ਮੈਂ ਬੰਦ ਕਰਾ ਕੇ ਫੇਰ ਲੱਗਿਆ ਕਰਨ।
ਹਾਂ, ਅੱਛਾ, ਮਤਲਬ ਕਿ ਵਿਚਾਲੇ ਗੱਲ ਆ ਗਈ ਜਿਹੜੀ ਉਹ ਲੁਕ ਲੁਕੀ ਛਿੱਪੀ ਵਾਲੀ ਆ ਵੀ ਹਜੇ ਕਲੀਅਰ ਨਹੀਂ ਹੋਇਆ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਜਾਂ ਉਹ ਝੂਠ ਮਾਰਦੇ ਨੇ ਜਾਂ ਠੇਕੇਦਾਰ ਝੂਠ ਮਾਰਦਾ।
ਹਾਂ ਹਾਂ ਹਾਂ, ਕਲੀਅਰ ਨਹੀਂ ਹੋਇਆ, ਹਾਂ ਹਾਂ। ਇਹ ਠੇਕੇਦਾਰ ਝੂਠ ਮਾਰਦਾ। ਉਹ ਕਹਿੰਦੇ ਸਾਡੇ ਕੋਲ ਕ- ਕੋਈ ਬੰਦੀ ਦੀ ਉਹ ਨਹੀਂ ਆਈ ਹਜੇ।
ਹਾਂ, ਮਤਲਬ ਕਿ ਰਿਟਰਨ ਚ ਹੂ,
ਕੋਈ ਲਿਖਤੀ ਰੂਪ ਚ
ਹਾਂ ਹਾਂ
ਉਹ ਤਾਂ ਉਹ ਤਾਂ ਰਿਟਰਨ ਚ
ਕੁਛ ਨਹੀਂ ਗਿਆ।
ਹਾਂ ਹਾਂ ਹਾਂ
ਲੈਂਦੇ ਨੇ, ਉਹਨਾਂ ਨੇ ਤਾਂ ਰਿਟਰਨ ਚ ਲੈ ਕੇ ਬੰਦ ਕਰ ਦੇਣਾਗਾ ਵੀ ਤੁਹਾਡਾ ਕੰਮ ਚੱਲ ਪਿਆ ਭਾਈ, ਅਸੀਂ ਪਾਣੀ ਬੰਦ ਕਰਤਾ।
ਹਾਂ ਹਾਂ ਹਾਂ
ਸੋ ਇਹ ਠੇਕੇਦਾਰ ਦੀ ਆਪਾਂ ਗਲਤੀ ਮੰਨ ਲਈਏ, ਕਿਉਂਕਿ ਭਰਾ ਜੀ ਠੇਕੇਦਾਰ ਆ ਜਿਹੜਾ, ਉਹਨੇ ਬਾਈ ਜਿਉਂ ਦਾ ਤਿਉਂ ਕੰਮ ਆ ਜਿਹੜਾ ਚਾਲੂ ਕਰਤਾ ਤੇ ਸਾਈਡਾਂ ਢਾਹ ਕੇ ਇੱਥੋਂ ਤਕਰੀਬਨ ਪੰਦਰਾਂ ਕੁ ਕਿੱਲਿਆਂ ਦੀ ਬਾਹੀ ਅੱਗੇ ਆ ਨਾ ਕੰਮ ਜਿਹੜਾ ਸਟਾਰਟ ਹੋਇਆ, ਇੱਥੋਂ ਪੰਦਰਾਂ ਵੀਹ ਕਿੱਲਿਆਂ ਦੀ ਬਾਹੀ ਜਿਹੜਾ ਗਾਹਾਂ ਬਾਈ ਉਹਨਾਂ ਨੇ ਸਾਈਡਾਂ ਢਾਹ ਕੇ ਵਿੱਚ ਸੱਟ ਕੇ ਬੰਨ ਲਾ ਲਿਆ ਤੇ ਪਾਣੀ ਪਿੱਛੋਂ ਸੀਗਾ ਜਿਹੜਾ ਬਾਈ ਨਹਿਰੀ ਮਹਿਕਮੇ ਕੋਲੇ ਰਿਟਰਨ ਦੇ ਵਿੱਚ ਕੋਈ ਲਿਖਤੀ ਰੂਪ ਚ ਗਿਆ ਹੀ ਨਹੀਂ ਹੈਗਾ ਕੁਛ।
ਹਾਂ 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 ਹਾਂ, ਪੰਦਰਾਂ ਕਿੱਲੇ।
ਉਹਨਾਂ ਨੇ ਪਾਣੀ ਬਾਈ ਘਟਾਉਣ ਦੀ ਬਜਾਏ, ਬੰਦ ਕਰਨ ਦੀ ਬਜਾਏ ਉਹਨਾਂ ਨੇ ਸਗੋਂ ਦੀ ਪਾਣੀ ਵਧਾਤਾ। ਵਧਾਇਆ ਤਾਂ ਕਿਉਂਕਿ ਇਹ ਸੂਏ ਦਾ ਪਾਣੀ ਆ ਜਿਹੜਾ ਟਰਾਈਡੈਂਟ ਧੌਲੇ ਨੂੰ ਜਾਂਦਾ ਗਾ ਤੇ ਉਹ ਇਹਦੇ ਵਿੱਚੋਂ ਪਾਣੀ ਯੂਜ਼ ਕਰਦੇ ਆ ਕੁਛ ਨਾ ਕੁਛ, ਠੀਕ ਆ। ਚਲੋ ਉਹ ਉਹਨਾਂ ਦਾ ਮੈਟਰ ਆ, ਉਹ ਆਪਾਂ ਇਹਦੇ ਵਿੱਚ ਇਨਵੋਲਵ ਨਾ ਕਰੀਏ ਤਾਂ ਚੰਗੀ ਗੱਲ ਆ।
ਘੱਟ ਯਾਰ ਦਸ ਹਜ਼ਾਰ
ਪਰ ਜਿਹੜਾ ਹੁਣ ਨੁਕਸਾਨ ਹੈਗਾ, ਉਹ ਨੁਕਸਾਨ ਸਤਨਾਮ ਕਿੰਨਾ ਕਹਿ ਰਹੇ ਨੇ ਬਾਈ ਕਿੱਲੇ ਦਾ?
ਨੁਕਸਾਨ ਉਹ ਦਸ ਹਜ਼ਾਰ ਕਹਿ ਰਿਹਾ ਕਿੱਲੇ ਦਾ।
ਹਾਂ, ਇਹ ਤਾਂ ਬਾਈ ਇਹ ਤਾਂ ਫਿਰ ਖਰਚਾ ਇਦੂ ਵੱਧ ਤਾਂ ਆਪਣਾ ਖਰਚਾ ਆ ਜਾਂਦਾ।
ਹਾਂ, ਇਹ ਤੋਂ ਵੱਧ ਖਰਚਾ ਹੋ ਗਿਆ, ਬਾਕੀ ਕਣਕ ਇੱਥੇ ਹੁੰਦੀ ਨਹੀਂ ਹੁਣ।
ਇੱਥੇ ਕਣਕ ਬਾਈ ਹੁੰਦੀ ਨਹੀਂ, ਕਿਉਂਕਿ ਕਣਕ ਪਤਾ ਕੀ ਆ, ਹੁਣ ਜਿਹੜੇ ਬੀਜ ਸੀ ਆਪਣੇ, ਠੀਕ ਆ, ਆਪਣੇ ਬੀਜ ਕਿਹੜੇ ਕਿਹੜੇ, ਦੋ ਸੌ ਬਾਈ, ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਅੱਠ ਸੌ ਛੱਬੀ, ਇਹ ਸਾਰੇ ਬੀਆਂ ਦਾ ਜਿਹੜਾ ਟਾਈਮ ਆ ਉਹ ਤਾਂ ਲੰਘ ਗਿਆ, ਉਹ ਲੰਘ ਗਿਆ ਹਨਾ, ਗੁਜ਼ਾਰਾ ਹੋ ਗਿਆ।
ਹਾਂ ਹਾਂ ਹਾਂ, ਉਹ ਲੰਘ ਗਿਆ। ਹਾਂ, ਹੂੰ ਹੂੰ।
ਤੇ ਜਿਹੜੇ ਦੂਸਰੇ ਬੀਜ ਨੇਗੇ ਜਿਹੜੇ ਐਦੂ ਮਗਰੋਂ ਵੇਚਦੇ ਆ, ਉਹ ਇੱਥੇ ਬੀਜਣੇ ਹੈ ਨਹੀਂ, ਕਿਉਂਕਿ ਇਹ ਇੱਕ ਮਹੀਨਾ ਹਜੇ ਬੱਤ ਨਹੀਂ ਆਉਣਾ, ਉਦੋਂ ਮਗਰੋਂ ਇਹ ਗਾਦ ਚੱਕਣੀ ਪਊ ਤੇ ਗਾਦ ਇਹ ਚੱਕਦੇ ਹੈ ਨਹੀਂ।
ਫਿਰ ਗਾਹ ਚੱਕਣਾ ਪਊਗਾ, ਚੱਕਣੀ ਪਊ।
ਇਹ ਵੀ ਗੱਲ ਆ, ਕਿਉਂਕਿ ਪਹਿਲਾਂ ਉੱਥੋਂ ਟੁੱਟੀ ਸੀਗੀ, ਉੱਥੋਂ ਵੀ ਇਹਨਾਂ ਨੇ ਗਾਦ ਨਹੀਂ ਇਹ ਚੱਕਦੇ ਬਾਈ, ਇਹ ਤਾਂ ਨਵੀਂ ਮਿੱਟੀ ਲਿਆ ਕੇ ਪਾਉਣਗੇ ਇੱਥੇ।
ਪਹਿਲਾਂ ਟੁੱਟਿਆ ਹੋਇਆ,
ਇਹ ਸਾਰਾ ਜ਼ਿਮੀਦਾਰ ਦਾ ਆਪਦਾ ਖਰਚਾ ਹੋਊ। ਸਤਨਾਮ, ਪਹਿਲਾਂ ਵੀ ਆਪ ਚੱਕਿਆ ਨਾ ਤੁਸੀਂ?
ਪਹਿਲਾਂ ਆਪ ਚੱਕਿਆ। ਹਾਂ, ਪਹਿਲਾਂ ਆਪ ਚੱਕਿਆ, ਮੇਰਾ ਪੱਚੀ ਤੀਹ ਹਜ਼ਾਰ ਰੁਪਇਆ ਲੱਗ ਚੁੱਕਿਆ ਪਹਿਲਾਂ ਹੀ, ਜਦੋਂ ਉਹ ਪਹਿਲਾਂ ਵਾਲਾ ਘਰ ਆ ਚੱਕਿਆ ਸੀ।
ਠੀਕ ਠੀਕ ਆ, ਮਤਲਬ ਕਿ ਪੰਜਾਹ ਹਜ਼ਾਰ ਦਾ ਹੁਣ ਖੜਾ ਹੈ,
ਹਾਂ ਹਾਂ, ਹੁਣ ਪੰਜਾਹ ਹਜ਼ਾਰ ਰੁਪਏ,
ਨਾਲੇ ਫਸਲ ਮਰ ਗਈ,
ਨਾਲੇ ਜਿਹੜੀ ਫਸਲ ਮਰ ਗਈ ਉਹ ਵੱਖ ਆ।
ਨਾਲੇ ਫਸਲ ਮਰ ਗਈ।
ਤੇ ਹੁਣ ਇੱਥੇ ਬਾਈ ਦੇ ਘੱਟੋ ਘੱਟ ਅੱਠ ਕਿੱਲੇ ਨੇ।
ਅੱਠ ਕਿੱਲੇ ਮੇਰੇ ਆ, ਸੱਤ ਕਿੱਲੇ ਚਰਨਜੀਤ ਦੇ ਆ ਤੇ ਨੌ ਕਿੱਲੇ ਆਪਣਾ ਗਗਨਦੀਪ ਸਿੰਘ ਸਨ of Chamkaur Singh ਦੇ ਆ, ਜਿਹੜੇ ਜਮਾ ਤਬਾਹ ਹੋਏ।
ਹਾਂ ਹਾਂ, ਠੀਕ ਆ ਠੀਕ ਆ।
ਹਾਂ,
ਮਤਲਬ ਕਿ ਹੁਣ ਉਹਨਾਂ ਦੇ ਵਿੱਚ ਨਾ ਕਣਕ ਦੀ ਬਿਜਾਈ ਹੋਵੇ ਤੇ ਮੁਆਵਜ਼ਾ ਇਹ ਦਸ ਹਜ਼ਾਰ ਤੋਂ ਵੱਧ ਨਹੀਂ ਦੇ ਰਹੇ,
ਨਾ ਕੁਛ ਨਹੀਂ ਹੁੰਦਾ। ਹਾਂ ਮਾ ਹਾਂ
ਦਸ ਹਜ਼ਾਰ ਦਾ ਖਰਚਾ ਆ ਗਿਆ ਜੀ।
ਤੇ ਦਸ ਹਜ਼ਾਰ ਤਾਂ ਉਹ ਬਾਈ ਆਪਾਂ ਨੂੰ ਹੁਣ ਸਾਰਾ ਜ਼ਿਮੀਂਦਾਰਾਂ ਨੂੰ ਪਤਾ ਹੀ ਆ ਹਨਾ।
ਬਾਕੀ ਇਹ ਸਪਰੇਅ ਹੋਈ ਹੋਈ ਆ ਗੁੱਲੀ ਡੰਡੇ
ਹਾਂ,
ਹੂੰ ਹੂੰ
ਵਾਲੀ, ਤੁਹਾਨੂੰ ਪਤਾ ਪੰਦਰਾਂ ਅਠਾਰਾਂ ਸੌ ਦੀ ਉਹ ਹੋਈਗੀ।
ਗੁੱਲੀ ਡੰਡੇ ਵਾਲੀਆਂ ਸਪਰੇਹਾਂ ਨੇ ਜਿਹੜੀਆਂ ਉਹ ਹੋਈਆਂ ਹੋਈਆਂ ਨੇ ਬਾਈ, ਤੇ ਕਿਰਾਏ ਦੇ ਉੱਪਰ ਗੁਜ਼ਾਰਾ ਹੋਇਆ ਹੋਇਆਗਾ।
ਹੂੰ।
ਹੁਣ ਜੇ ਆਪਾਂ ਬਾਈ ਕਿਰਾਏ ਦਾ ਚਾਹੇ ਲਾ ਲਈਏ, ਚਾਹੇ ਆਪਦਾ ਆਪ ਤੇਲ ਫੂਕਿਆ ਵੀ, ਉਹ ਹੁਣ ਹਰ ਇੱਕ ਬੰਦੇ ਨੂੰ ਪਤਾ ਹੀ ਆ ਵੀ ਹਨਾ ਕਿੰਨਾ ਖਰਚਾ ਆ ਜਾਂਦਾ ਕਿੱਲੇ ਤੇ। ਤੇ ਪਾਣੀ ਹਜੇ ਵੀ ਪੂਰੇ, ਮੈਂ ਕਹਣਾ ਪੂਰੇ ਹੀ ਚੱਲ ਰਿਹਾ ਯਾਰ, ਇਹਨੂੰ ਆਪਾਂ ਪੂਰੇ ਹੀ ਮੰਨ ਲਈਏ।
ਇਹ ਨਾ ਮੰਨੀਏ ਵੀ ਇਹਦਾ ਥੱਲਾ ਆ ਗਿਆ ਪਾਣੀ ਦਾ ਵੀ ਥੱਲੇ ਥੱਲੇ ਚੱਲ ਰਿਹਾ, ਥੱਲਾ ਤਾਂ ਤਾਂ ਹੈ ਕਿਉਂਕਿ ਪਾਣੀ ਇੱਥੇ ਟੁੱਟ ਗਿਆ। ਜੇ ਇਹ ਮਤਲਬ ਕਿ ਬੰਨ ਦੇ ਤੌਰ ਤੇ ਚੱਲੇ, ਪਾਣੀ ਸੂਏ 'ਚ ਚੱਲੇ, ਫੇਰ ਤਾਂ ਇਹ ਪਿੱਛੋਂ ਤਾਂ ਸੂਆ ਜਿਉਂਦਾ ਤਿਉਂ ਚੱਲ ਰਿਹਾ ਵੀ ਉੱਪਰ ਹੀ ਚੱਲ ਰਿਹਾ ਆਪਦੇ ਲੈਵਲ ਤੇ ਜਿੱਥੇ ਇਹ ਪਾਣੀ ਪਹਿਲਾਂ ਚੱਲ ਰਿਹਾ ਸੀਗਾ, ਹਨਾ। ਤੇ ਨੁਕਸਾਨ ਆ ਜਿਹੜਾ ਬਹੁਤ ਵੱਡਾ ਗਾ। ਤੇ ਇਸ ਤੋਂ ਬਾਅਦ ਜਿਹੜੀ ਹੁਣ ਦੇਖੋ ਖਾਣ ਪੀਣ ਨੂੰ ਆਪਾਂ ਕਹਿੰਦੇ ਹੁੰਨੇ ਆ ਵੀ ਦੇਖ ਪੰਜਾਬ ਜੇ ਖੜਾ ਗਾ ਤਾਂ ਦੋ ਫਸਲਾਂ ਤੇ ਖੜਾ, ਇੱਕ ਕਣਕ ਇੱਕ ਝੋਨਾ। ਤੇ ਝੋਨਾ ਵੱਢਣ ਵੇਲੇ ਵੀ ਟੁੱਟਿਆ ਸੀਗਾ, ਉਦੋਂ ਵੀ ਬਾਈ ਨੇ ਜੀਰੀ ਜਿਹੜੀ ਚੜਾ ਕੇ ਵੱਢਣੀ ਪੈ ਗਈ ਸੀਗੀ ਕਿਉਂਕਿ ਜਮਾਂ ਉਧਰੋਂ ਮਸ਼ੀਨਾਂ ਚੱਲ ਪਈਆਂ ਸੀ। ਤੇ ਉਦੋਂ ਇਹ ਇੱਥੋਂ ਕਿੱਲਾ ਬਾਹੀ ਗਾਹਾਂ ਤੋਂ ਟੁੱਟਿਆ ਸੀ, ਉਦੋਂ ਵੀ ਇਹਨਾਂ ਨੇ ਜੀਰੀ ਸੀ ਜਿਹੜੀ ਸਾਤੇ ਚੜਾ ਕੇ ਵੱਢੀ ਸੀ ਨਾ ਪੂਰੀ, ਹਨਾ, ਮਸਾਂ ਵੱਢੀ ਸੀ, ਲੰਬੀ ਪੈ ਗਈ ਸੀ।
ਪੂਰੀ ਚੜਾ ਕੇ ਮਸਾਂ ਵੱਢੀ ਸੀ, ਹਾਂ ਬਹਿ ਗਈ ਸੀ ਜੀਰੀ ਜਮਾ ਥੱਲੇ, ਹਾਂ ਲੰਬੀ ਪੈ ਗਈ ਸੀ।
ਮਤਲਬ ਕਿ ਜੀਰੀ ਦਾ ਵੀ ਨੁਕਸਾਨ ਸੀਗਾ। ਤੇ ਹੁਣ ਬਾਈ ਕਣਕ ਦਾ ਜਿਹੜਾ ਹੋ ਗਿਆ, ਤੇ ਕਣਕ ਦਾ ਗੁਜ਼ਾਰਾ ਹੁੰਦਾ ਹੈ ਨਹੀਂ, ਠੀਕ ਆ। ਹੁਣ ਹੋਰ ਫਸਲ ਆ ਜਿਹੜੀ ਉਹ ਵੀ ਤਾਂ ਹੂ ਜੇ ਚੋਂ ਗਿੱਲ ਜਾਊਗੀ। ਹੁਣ ਗਿੱਲ ਬਾਈ ਸੋਨੂੰ ਵੀ ਪਤਾ ਤਕਰੀਬਨ ਤਕਰੀਬਨ ਸਾਰਾ ਜਿਹੜਾ ਪੱਚੀ ਪੱਚੀ ਤੋਂ ਬੱਤੀ ਕਿੱਲਿਆਂ ਦੇ ਵਿੱਚ ਆ, ਪੱਚੀ ਤੋਂ ਸਤਾਈ ਅਠਾਈ ਕਿੱਲਿਆਂ ਦੇ ਵਿੱਚ ਆ ਜਿਹੜਾ ਪਾਣੀ ਆ ਉਹ ਫਿਰ ਚੁੱਕਿਆ ਗਾ। ਤੇ ਅੱਗੇ ਜਿਹੜਾ ਡਰੇਨ ਜਾਂਦਾ ਉਹ ਉੱਥੇ ਇੱਥੋਂ ਟੁੱਟ ਕੇ ਗਾਦ ਭਰੀ ਆ ਤੇ ਉੱਥੋਂ ਟੁੱਟ ਕੇ ਜਿਹੜਾ ਸਾਰਾ ਵਾਹਣ ਹੈਗਾ ਉਹ ਉਹਦੇ ਵਿੱਚ ਮਤਲਬ ਘਾਰੇ ਪੈ ਗਏ, ਹਨਾ। ਉਹ ਘਾਰੇ ਉਹ ਚੱਕ ਕੇ ਘਾਰੇ ਵਿੱਚ ਸਿੱਟਣੇ ਪੈਣਗੇ ਤੇ ਇੱਥੋਂ ਮਿੱਟੀ ਚੱਕ ਕੇ ਲੈ ਆਣੀ ਪਊਗੀ, ਹਨਾ।
ਉੱਥੇ ਬਹੁਤ ਵੱਡੇ ਵੱਡੇ ਘਾਰੇ ਪੈ ਗਏ। ਹੂੰ ਹੂੰ।
ਮਤਲਬ ਕਿ ਇਹ ਮੰਨ ਕੇ ਚੱਲੋ ਵੀ ਲੱਖ ਰੁਪਈਆ ਜਮਾ ਤੇ ਕੱਲਾ ਇਹਨੂੰ ਸਾਫ਼ ਸਫਾਈ ਦੀ ਮਤਲਬ ਲੱਗ ਜਾਣਾ ਬੰਦੇ ਦਾ, ਤੇ ਮੁਆਵਜ਼ਾ ਦੇ ਰਹੇ ਨੇ ਸਿਰਫ ਔਰ ਸਿਰਫ ਦਸ ਹਜ਼ਾਰ ਰੁਪਈਆ। ਤੇ ਜੇ ਹੁਣ ਇਹ ਬਾਈ ਦੇ ਇੱਥੇ ਅੱਠ ਕਿੱਲੇ ਨੇ ਤਾਂ ਬਾਈ ਅੱਸੀ ਹਜ਼ਾਰ ਰੁਪਈਆ ਬਣਿਆ। ਤੇ ਫਿਰ ਮੈਨੂੰ ਐਂ ਦੱਸੋ ਵੀ ਬੰਦਾ ਜਵਾਕ ਪਾਲੂ ਕਿਵੇਂ, ਮੂਹਰੇ ਫੀਸਾਂ ਭਰਨੀਆਂ ਨੇ ਤੇ ਘਰ ਦੇ ਖਰਚੇ ਨੇ ਬਾਈ ਸਾਰੇ, ਹਨਾ। ਕਬੀਲਦਾਰੀ ਕਿਸਾ ਕਿਸ ਬੇਸ ਤੇ ਚੱਲੂਗੀ, ਮੈਨੂੰ ਐਂ ਦੱਸੋ ਹਨਾ। ਵੀ ਆਹ ਮਾਰ ਆ ਜਿਹੜੀ ਉਹ ਇੱਕ ਜ਼ਿਮੀਂਦਾਰ ਨੂੰ ਜਿਹੜੀ ਲੈ ਬਹਿੰਦੀ। ਆਪਾਂ ਕਹਿਣਾ ਵੀ ਹਨਾ ਬੰਦਾ ਵੀ ਫਾਹਾ ਲੈ ਗਿਆ ਜਾਂ ਉਹ ਆਹ ਚੀਜ਼ਾਂ। ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ ਵੱਧ ਤੋਂ ਵੱਧ। ਤੇ ਹੁਣ ਜਿਹੜਾ ਅੱਗੇ ਦੀ ਅੱਗੇ ਜਿਹੜਾ ਡਿੱਗ ਰਿਹਾ ਗਾ ਆਹ ਇੱਥੋਂ ਨਾ ਢਿੱਗਾਂ ਡਿੱਗੀ ਜਾਂਦੀਆਂ ਨੇ, ਤੇ ਆਹ ਵੀ ਢਿੱਗ ਜਾਊਗੀ। ਇੱਧਰ ਇੱਧਰ ਰਹੋ, ਆਹ ਆਹ ਵੀ ਇੱਥੋਂ ਜਾ ਰਹੀ ਹੈਗੀ ਆ, ਦੇ ਉਹ ਦੇਖੋ ਦੇ ਉੱਥੋਂ ਡਿੱਗੀ ਜਾਂਦੀ ਆ, ਦੇਖ ਇੱਥੋਂ ਬਈ ਆਹ ਸਾਰਾ ਦੇਖ ਆ ਸਾਰਾ ਹੁਣ ਖੜੇ ਖੜੇ ਵਿੱਚ ਡਿੱਗ ਪਿਆ ਹੋਣਾ ਉੱਥੋਂ। ਆਹ ਦੇ ਆਹ ਵੀ ਜਾਊ ਬਈ ਇੱਧਰਲੀ ਸਾਈਡੋਂ, ਆ ਦੇ ਆਹ ਆਹ ਦੇ, ਕਿਉਂਕਿ ਐ ਨਾ ਪਾਣੀ ਤੇਜ਼ ਬਹੁਤ ਆ ਯਾਰ। ਪਾਣੀ ਦਾ ਮੈਂ ਬੰਦ ਹੋ ਹੋਇਆ ਹੀ ਨਹੀਂ, ਮੈਨੂੰ ਤਾਂ ਲੱਗਦਾ ਯਾਰ ਹਜੇ ਵੀ ਨਹੀਂ ਬੰਦ ਕੀਤਾ ਹੈ,
ਨਹੀਂ ਭਾਈ ਨਾ ਦੂਜੇ ਦਿਨ ਇੱਕ ਮੋਟਰ ਦਾ ਪਾਣੀ ਆਉਂਦਾ ਰਿਹਾ।
ਆਉਂਦਾ ਯਾਰ ਆਈ ਜਾਊਗਾ ਯਾਰ ਮੇਰੇ ਖਿਆਲ ਚ ਤਾਂ ਹਜੇ ਬੰਦ ਹੋਣ ਵਾਲਾ ਕੋਈ ਉਹੀ ਹੈ ਨਹੀਂ। ਸਪੀਡ ਤਾਂ ਦੇਖ ਪਾਣੀ ਦੀ ਯਾਰ, ਆਹ ਦੇ
ਉਹਦੇ ਨਾਲ ਲੱਗਿਆ ਸੀ ਯਾਰ ਜਮਾਂ ਤਾਂ।
ਚੜ ਕੇ ਮੁੜਿਆ ਹੋਇਆ।
ਆਹ ਦੇਖੋ ਬਈ, ਪਾਣੀ ਦੀ ਸਪੀਡ ਦੇਖੋ ਯਾਰ। ਤੇ ਬਾਕੀ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਗੱਲਬਾਤ ਆ ਜਿਹੜੀ ਬਈ ਆਪਾਂ ਕਰ ਲਈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ, ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਫੋਲੋ। ਆਹ ਦੇਖੋ ਬਈ, ਇੱਥੇ ਕੰਮ ਸੀ ਜਿਹੜਾ ਇਹਨਾਂ ਨੇ ਆਹ ਐ ਚਾਲੂ ਕਰ ਲਿਆ। ਆ ਆਹ ਚੀਜ਼ਾਂ ਜਿਹੜੀਆਂ ਆ ਦੇਖੋ, ਇਹਨਾਂ ਨੇ ਹੁਣ ਆਹ ਪੱਟ ਪੱਟ ਬਈ ਇੱਟਾਂ ਸੀ ਜਿਹੜੀਆਂ, ਆਹ ਦੇਖੋ, ਆਹ ਸਾਰਾ ਖੱਬਲ ਖੱਲਾ ਸੀ ਜਿਹੜਾ ਉਹ ਪੱਟ ਪੱਟ ਕੇ ਵਿੱਚ ਸਿੱਟ ਲਿਆ ਠੇਕੇਦਾਰ ਨੇ ਐਂ, ਠੀਕ ਹੈ ਨਾ। ਹੁਣ ਤੁਸੀਂ ਐਂ ਦੱਸੋ ਯਾਰ, ਆਹ ਤਾਂ ਜਮਾਂ ਹੀ ਧੱਕਾ ਗਾ, ਇਹ ਤਾਂ ਫਿਰ ਬਾਈ ਟੁੱਟੂ ਗਈ, ਕਿਉਂਕਿ ਸਾਰੇ ਦਾ ਸਾਰਾ ਤੁਸੀਂ ਐਂ ਲਾ ਲਓ ਵੀ ਪੱਟ ਪੱਟ ਵਿੱਚ ਸਿੱਟ ਲਿਆ। ਇੱਥੋਂ ਹੁਣ ਜਦੋਂ ਪਾਣੀ ਸੀ ਜਿਹੜਾ ਉਹ ਵਧਣਾ ਸਟਾਰਟ ਹੋ ਗਿਆ ਪਿੱਛੇ ਨੂੰ, ਕਿਉਂਕਿ ਬਾਈ ਜਦੋਂ ਹੁਣ ਆਂਟ ਲੱਗ ਗਈ ਪਾਣੀ ਦੀ। ਆ ਦੇਖੋ ਹੁਣ ਤੁਸੀਂ, ਆਹ ਤਾਂ ਸਬੂਤ ਹੈਗਾ ਵੀ ਸਾਰੇ ਦਾ ਸਾਰਾ ਤੁਸੀਂ ਇੱਟਾਂ ਖੱਬਲ ਉਹ ਤੁਸੀਂ ਸੂਏ ਦੇ ਵਿੱਚ ਚੱਲਦੇ ਪਾਣੀ 'ਚ ਤੁਸੀਂ ਇੱਟਾਂ ਪੱਟ ਕੇ ਵਿੱਚ ਸਿੱਟੀ ਜਾਂਦੇ ਹੋ। ਇਹਦਾ ਬਾਈ ਪਿੱਛੇ ਤਾਂ ਪਾਣੀ ਚੜੂਗੀ ਫਿਰ। ਹੁਣ ਪਿੱਛੇ ਤੁਸੀਂ ਨੁਕਸਾਨ ਆਹ ਦੇਖ ਲਓ ਬਾਈ, ਕਿੰਨੇ ਕਿੰਨੇ ਉਹਦੇ 'ਚ ਜ਼ਮੀਨ 'ਚ ਜਿਹੜਾ ਪਾਣੀ ਹੈਗਾ ਫਿਰ ਗਿਆ ਇੱਧਰਲੀ ਸਾਈਡ ਤੋਂ। ਤੇ ਆਹ ਦੇਖੋ ਕਿੱਥੇ ਤੱਕ ਵੀ ਨਿਗਾਹ ਜਾਂਦੀ ਆ, ਸਾਰਾ ਉਧਰ ਨੂੰ ਵਧੀ ਜਾਂਦਾ ਪਾਣੀ, ਕਿਉਂਕਿ ਪਿੱਛੋਂ ਪਾਣੀ ਜਿਹੜਾ ਉਹ ਕੰਟਰੋਲ ਹੀ ਨਹੀਂ ਹੋਇਆ ਹੈਗਾ।
ਅੱਗੇ ਜਾਈ ਜਾਂਦਾ ਪਾਣੀ ਤਾਂ ਅਜੇ।
ਤੇ ਆਹ ਤੁਸੀਂ ਸਬੂਤ ਦੇਖ ਲਓ, ਆਹ ਸਾਰਾ ਪੱਟ ਪੱਟ ਇੱਟਾਂ ਨੇ ਜਿਹੜੀਆਂ ਉਹ ਵਿੱਚ ਸਿੱਟੀਆਂ ਪਈਆਂ ਨੇ ਸੂਏ ਦੇ, ਤੇ ਇਹਨਾਂ ਕਰਕੇ।
ਉਹ ਕਹਿੰਦੇ ਜਿੰਨਾ ਨੁਕਸਾਨ ਹੋ ਗਿਆ ਹੋ ਗਿਆ, ਵੀ ਪਾਣੀ ਆਪੇ ਬੰਦ ਹੋ ਜੂ ਕੱਲ੍ਹ ਤੱਕ।
ਅੱਛਾ,
ਵੀ ਜਿਹੜਾ ਹੋਣਾ ਸੀ ਤਾਂ ਹੋ ਗਿਆ ਤੁਹਾਡਾ ਨੁਕਸਾਨ, ਵੀ ਪਾਣੀ ਸਵੇਰ ਤੱਕ ਬੰਦ ਹੋਊ ਪੰਦਰਾਂ ਘੰਟਿਆਂ 'ਚ ਕਿਲੇ ਤੋਂ ਆਉਂਦਾ।
ਹਾਂ, ਅੱਛਾ, ਮਤਲਬ ਹੋ ਚੌਵੀ ਘੰਟੇ ਗਏ।
ਹਾਂ, ਕੱਲ੍ਹ ਨੂੰ ਵੀ ਨਹੀਂ ਹੁੰਦਾ ਸਵੇਰ।
ਹਾਂ, ਕੱਲ ਨੂੰ ਵੀ ਨਹੀਂ ਹੁੰਦਾ ਇਹ ਤਾਂ, ਹੁਣ ਇਹ ਤਾਂ ਆਈ ਜਾਊ ਬਈ ਪਾਣੀ ਤਾਂ ਜੇ।
ਹਾਂ, ਪਰ ਰਸਤੇ ਦੇ ਵਿੱਚ ਕਿਤੇ ਡਰੇਨ 'ਚ ਪੈਂਦੇ ਹੀ ਨਹੀਂ ਨਾ ਇਹ।
ਹੂੰ। ਸੋ ਬਾਈ ਨੁਕਸਾਨ ਆ ਜਿਹੜਾ ਉਹ ਜਾਣ ਬੁੱਝ ਕੇ ਕੀਤਾ ਗਿਆ ਗਾ। ਆਹ ਤੁਸੀਂ ਸਬੂਤ ਦੇਖ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਠੀਕ ਆ।